ਹੈ 25 ਸਾਲ ਤਾਂ ਦੋ ਬੰਦਿਆਂ ਦੀ ਰਾਜ ਰਹਿ ਗਿਆ ਨਾ ਜੀ। ਤੁਸੀਂ ਦੇਖ ਲਓ, 25 ਸਾਲ ਤਾਂ ਸਿੱਧੇ ਹੀ ਬਣਦੇ ਆ ਦੋ ਬੰਦਿਆਂ ਦੇ, ਤੇ ਕੈਪਟਨ ਦੇ, ਬਾਦਲ ਦੇ, ਤੇ 25 ਸਾਲਾਂ 'ਚ ਕੁਝ ਨਹੀਂ ਕਰ ਸਕੇ। ਉਹ ਵੀਰੋ, ਘਰੇ ਨਹੀਂ ਵੜੇ ਉੱਥੇ। ਘਰ ਮੁੱਖ ਮੰਤਰੀ ਦਾ ਜਿਹੜਾ ਹੋਰ ਹੈ, ਇਹ ਰਹਿੰਦੇ ਸੀ ਪਹਾੜਾਂ 'ਚ, ਇੱਕ ਰਹਿੰਦਾ ਸੁੱਖ ਬਿਲਾਸ 'ਚ, ਦੂਜਾ ਸਿਸਵਾਂ। ਵੀਰੋ, ਪਰਮਾਤਮਾ ਨੇ ਜੇ ਕੋਈ ਦਾਤ ਦੇਤੀ ਨਾ, ਪਰਮਾਤਮਾ ਨੇ ਤੁਹਾਨੂੰ ਕੋਈ ਦਾਤ ਬਖਸ਼ਤੀ, ਤਾਂ ਉਹਨੂੰ ਨਾ ਦਰਕਾਰੀ ਦਾ ਨਹੀਂ ਹੁੰਦਾ, ਉਹਨੂੰ ਸਵੀਕਾਰੀ ਦਾ ਹੁੰਦਾ ਹੈ। ਕਿ ਪਰਮਾਤਮਾ ਤੇਰਾ ਸ਼ੁਕਰਾਨਾ ਹੈ, ਪਰਮਾਤਮਾ ਤੇਰਾ। ਇਹਨਾਂ ਨੇ ਦਰਕਾਰਿਆ, ਇਹਨਾਂ ਨੇ ਮੁੱਖ ਮੰਤਰੀ ਦੇ ਘਰ ਨੂੰ ਦਰਕਾਰਿਆ। ਹੁਣ ਘਰ 'ਚ ਵੜਨ ਨੂੰ ਤਰਸਦੇ ਫਿਰਦੇ ਨੇ ਵੀ ਉਹ ਘਰ ਮਿਲ ਜੇ। ਉਹ ਪਰਮਾਤਮਾ ਕਹਿੰਦਾ ਹੁਣ ਨਹੀਂ ਮਿਲਦਾ ਇਹ, ਹੁਣ ਤਾਂ ਸਤੌਜ ਵਾਲੇ ਮਹਿੰਦਰ ਮਾਸਟਰ ਉਹਨਾਂ ਕੋਲੇ ਆ ਗਿਆ, ਇਹ ਤਾਂ ਉਹਨਾਂ ਦੇ ਜਵਾਕਾਂ ਕੋਲੇ, ਆਮ ਲੋਕਾਂ ਕੋਲੇ ਮੁੱਖ ਮੰਤਰੀ ਦੀਆਂ, ਮੰਤਰੀਆਂ ਦੀਆਂ ਕੁਰਸੀਆਂ ਆ ਗਈਆਂ। ਬਲਕਾਰ ਜੀ ਬੈਠੇ ਆ, ਬੜੇ ਵੱਡੀ ਜ਼ਿੰਮੇਵਾਰੀ ਇਹਨਾਂ ਨੂੰ ਪੰਜਾਬ ਦੀ ਕੈਬਨਿਟ 'ਚ ਹੈ। ਇਹ ਕੀ ਕਰਦੇ ਸੀ? ਇਹ ਜਿੱਤ ਕੇ ਆਪਣੇ ਮਹਿਲਾਂ ਦੇ ਕੁੰਡੇ ਲਾ ਲੈਂਦੇ ਸੀ ਅੰਦਰੋਂ, ਪਬਲਿਕ ਨਹੀਂ ਆਉਣੀ ਚਾਹੀਦੀ ਨੇੜੇ ਤੇੜੇ। ਕਹਿੰਦੇ ਯੈਸ ਸਰ। ਤੇ ਜਦੋਂ ਜੋ 2 ਮਹੀਨੇ ਵੋਟਾਂ 'ਚ ਰਹਿੰਦੇ ਸੀ, ਉਦੋਂ ਖੋਲ ਕੇ ਕਹਿੰਦੇ ਸੀ, ਆਓ ਆਪਾਂ ਪੰਜਾਬ ਬਚਾਈਏ, ਇੱਕ ਮੌਕਾ ਹੋਰ ਦਿਓ। ਇਸ ਵਾਰ ਜਦੋਂ ਖੋਲਣ ਲੱਗੇ 2022 'ਚ, ਖੁੱਲੇ ਨਾ ਉਹ, ਅੰਦਰੋਂ ਕੁੰਡੀ ਖੋਲ੍ਹ ਲਈ, ਪਤਾ ਨਹੀਂ ਖੁੱਲਦਾ ਕਿਉਂ ਨਹੀਂ। ਫਿਰ ਕਿਸੇ ਨੇ ਦੱਸਿਆ, ਕਹਿੰਦਾ ਤਾਂ ਬਾਹਰੋਂ ਲਾ ਗਏ ਸੀਗੇ ਲੋਕ ਜੀ, ਇਸ ਕਰਕੇ ਹੁਣ ਤੁਸੀਂ ਅੰਦਰ ਹੀ ਰਹੋ। ਸੋ ਉੱਥੇ ਹੀ ਰਹਿਣਗੇ ਹੁਣ, ਇਹਨਾਂ ਤੋਂ ਕੋਈ ਉਮੀਦ ਨਾ ਕਰਿਓ। ਮੈਂ ਤੁਹਾਨੂੰ ਇਹੀ ਕਹਿਣ ਆਇਆ, ਮੈਨੂੰ ਲੱਗਦਾ ਨਹੀਂ ਮੇਰੇ ਬੋਲਣ ਦੀ ਲੋੜ ਹੈ, ਕਿਉਂਕਿ ਰਿਵਰਸ ਮਾਈਗ੍ਰੇਸ਼ਨ ਕਹਿੰਦੇ ਆ ਜਿਹੜੀ ਇਹ ਭਾਜੀ ਦੱਸ ਕੇ ਗਏ ਇੰਗਲੈਂਡ ਵਾਲੇ, ਕਿ ਇਹ ਰਿਵਰਸ ਮਾਈਗ੍ਰੇਸ਼ਨ ਹੈ। ਇਹ ਕੋਈ ਸ਼ੌਂਕ ਨੂੰ ਨਹੀਂ ਗਏ ਸੀ, ਸਿਸਟਮ ਤੋਂ ਰੁੱਸ ਕੇ ਗਏ ਸੀ ਕਿ ਯਾਰ ਕੁਛ ਤਾਂ ਕਰਨਾ ਹੀ ਹੈ, ਚਲੋ ਚੱਲੀਏ ਬਾਹਰ ਨਿਕਲਣੇ। ਮਿਹਨਤਾਂ ਕੀਤੀਆਂ ਉੱਥੇ ਜਾ ਕੇ, 20-20 ਘੰਟੇ ਨੇ ਸ਼ਿਫਟਾਂ ਲਾਈਆਂ ਪੰਜਾਬੀਆਂ ਨੇ, ਪੰਜਾਬੀਆਂ ਨੇ 20-20 ਘੰਟੇ ਸ਼ਿਫਟਾਂ ਲਾ ਕੇ ਉੱਥੇ ਕਾਮਯਾਬੀਆਂ ਹਾਸਲ ਕੀਤੀਆਂ। ਜੇ ਕਿਤੇ ਉਹੀ ਮਿਹਨਤ ਇੱਥੇ ਕਰ ਲਈਏ ਤੇ ਸਰਕਾਰ ਸਾਥ ਦੇ ਦੇ, ਇਹ ਤਾਂ ਜੀ ਇਦੂੰ ਵੱਡਾ ਤਾਂ ਕੋਈ ਪੁੰਨ ਵਾਲਾ ਕੰਮ ਨਹੀਂ। ਮੈਂ ਪੰਜਾਬ ਦੇ ਧੀਆਂ ਪੁੱਤਾਂ ਨੂੰ ਨੌਕਰੀਆਂ ਮੰਗਣ ਵਾਲੇ ਨਹੀਂ, ਨੌਕਰੀਆਂ ਵੰਡਣ ਵਾਲੇ ਬਣਾਉਣਾ ਚਾਹੁੰਦਾ ਕਿ ਨੌਕਰੀਆਂ ਦੇਣ ਉਹ, ਉਹਨਾਂ ਦੀਆਂ ਫੈਕਟਰੀਆਂ ਖੁੱਲਣ। ਔਰ ਦਲਿਤਾਂ ਗਰੀਬਾਂ ਨੂੰ, ਦਲਿਤਾਂ ਗਰੀਬਾਂ ਵਾਸਤੇ ਬਹੁਤ, ਮੈਂ ਤਾਂ ਕੰਮੀਆਂ ਦਾ ਵਿਹੜਾ ਗਾਉਂਦਾ ਰਿਹਾ ਜੀ। ਕਾਲਜ ਤੋਂ ਸੰਤ ਰਾਮ ਉਦਾਸੀ ਦੀ ਕਵਿਤਾ ਗਾਉਂਦੇ ਰਹੇ ਹਾਂ, ਮਾਂ ਧਰਤੀ ਏ ਤੇਰੀ ਗੋਦ ਨੂੰ ਚੰਨ ਹੋਰ ਬਥੇਰੇ, ਤੂੰ ਮਘਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵਿਹੜੇ। ਜਿੱਥੇ ਤੰਗ ਨਾ ਸਮਝਣ ਤੰਗੀਆਂ ਨੂੰ, ਜਿੱਥੇ ਮਿਲਣ ਅੰਗੂਠੇ ਸੰਗੀਆਂ ਨੂੰ, ਜਿੱਥੇ ਵਾਲ ਤਰਸਦੇ ਕੰਘੀਆਂ ਨੂੰ, ਨੱਕ ਵਗਦੇ ਅੱਖਾਂ ਚੁੰਨੀਆਂ ਤੇ ਦੰਦ ਕਰੇੜੇ, ਤੂੰ ਮਘਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵਿਹੜੇ। ਸੋ ਵੀਰੋ, ਉਹਨਾਂ ਗਰੀਬਾਂ ਵਾਸਤੇ ਬਹੁਤ ਸਕੀਮਾਂ ਪਈਆਂ। ਗਰੀਬੀ ਜਿਹੜੀ ਹੈ ਉਹ ਕੋਈ ਲਾਲ ਕਾਰਡ, ਹਰਾ ਕਾਰਡ, ਕਾਲਾ ਕਾਰਡ ਨਹੀਂ ਹਟਾ ਸਕਦਾ। ਗਰੀਬੀ ਨੂੰ ਤਾਂ ਗਰੀਬ ਦਾ ਜਵਾਕ ਹੀ ਹਟਾ ਸਕਦਾ, ਜੇ ਉਹਨੂੰ ਪੜ੍ਹਾ ਕੇ ਅਫਸਰ ਲਾ ਦਈਏ, ਬਸ ਉਹ ਅਫਸਰ ਬਣ ਗਿਆ, ਉਹਨੇ ਘਰ ਦੀ ਗਰੀਬੀ ਚੱਕ ਦੇਣੀ ਹੈ। ਸੋ ਮੈਂ ਕਿਤੇ ਹਿੰਦੀ ਦੀ ਇੰਟਰਵਿਊ ਕਰ ਰਿਹਾ ਸੀ ਟੀਵੀ ਤੇ, ਤੁਸੀਂ ਦੇਖੀ ਵੀ ਹੋਣੀ ਬਹੁਤਿਆਂ ਨੇ।
ਤੇ ਉਹ ਮੈਨੂੰ ਕਹਿੰਦਾ ਜੀ ਮੈਂ ਕੁਝ ਲੀਡਰਾਂ ਦੇ ਨਾਮ ਲਵਾਂਗਾ, ਜੋ ਤੁਹਾਡੇ ਦਿਮਾਗ 'ਚ ਹੁਣੇ ਹੀ ਆਉਂਦਾ ਉਹਦੇ ਵਾਸਤੇ ਤੁਸੀਂ ਬੋਲਦੇ ਹੋ। ਮੈਨੂੰ ਕਹਿੰਦਾ ਸੁਖਬੀਰ ਬਾਦਲ। ਮੈਂ ਕਿਹਾ ਜੀ ਪਹਾੜਾਂ ਵਾਲੇ ਸਕੂਲਾਂ 'ਚ ਪੜ੍ਹੇ ਨੇ, ਨਾ ਪੰਜਾਬੀ ਲਿਖਣੀ ਆਉਂਦੀ ਹੈ ਨਾ ਬੋਲਣੀ ਆਉਂਦੀ ਹੈ, ਪਰ ਪੰਜਾਬ ਦਾ ਵਾਰਸ ਬਣਨ ਨੂੰ ਫਿਰਦੇ ਨੇ। ਕਹਿੰਦੇ ਜੀ captain amrinder singh। ਮੈਂ ਕਿਹਾ ਮਹਿਲਾਂ 'ਚ ਰਹਿਣ ਵਾਲੇ ਨੇ, ਜਦੋਂ ਮੁਗਲਾਂ ਦਾ ਰਾਜ ਸੀ ਤਾਂ ਮੁਗਲਾਂ ਨਾਲ ਸੀ, ਜਦੋਂ congress ਅੰਗਰੇਜ਼ਾਂ ਦਾ ਰਾਜ ਸੀ ਤਾਂ ਅੰਗਰੇਜ਼ਾਂ ਨਾਲ ਸੀ, ਜਦੋਂ congress ਦਾ ਰਾਜ ਸੀ ਤਾਂ congress ਨਾਲ ਸੀ, ਜਦੋਂ ਅਕਾਲੀਆਂ ਦਾ ਰਾਜ ਸੀ ਤਾਂ ਅਕਾਲੀਆਂ ਨਾਲ ਸੀ, ਹੁਣ ਭਾਜਪਾ ਦਾ ਰਾਜ ਹੈ ਤਾਂ ਭਾਜਪਾ ਦੇ ਨਾਲ ਨੇ। ਉਹ ਕਹਿੰਦੇ ਜੀ ਨਰਿੰਦਰ ਮੋਦੀ। ਮੈਂ ਕਿਹਾ ਕਿਸੇ ਵੀ ਗੱਲ ਨੂੰ ਕਿਤੇ ਵੀ ਜੋੜ ਕੇ ਕਿਤੇ ਵੀ ਸੁਣਾ ਸਕਦਾ ਤੇ ਨਾਲੇ ਕਹਿੰਦਾ ਮੇਰੀ ਗਾਰੰਟੀ ਹੈ। ਵੀਰੋ, ਉਹ ਕਹਿੰਦੇ ਕਿਵੇਂ? ਮੈਂ ਕਿਹਾ ਚੰਦਰਯਾਨ ਦਾ ਲਾਂਚਿੰਗ ਵੇਲੇ ਚਲਾ ਗਿਆ, ਜਦੋਂ ਚੰਦਰਯਾਨ ਲਾਂਚ ਕਰਨਾ ਸੀ। ਕਹਿੰਦਾ ਮੇਰੀ ਇਸਰੋ ਕੇ ਸਾਥ ਵੀ ਪੁਰਾਣਾ ਨਾਤਾ ਹੈ, ਮੇਰਾ ਇਸਰੋ ਕੇ ਸਾਥ ਬਹੁਤ ਪੁਰਾਣਾ। ਮੈਂ ਵੀ ਹੈਰਾਨ ਰਹਿ ਗਿਆ। ਮੈਂ ਕਿਹਾ 8ਵੀਂ ਦਾ ਸਰਟੀਫਿਕੇਟ ਤਾਂ ਲੱਭਦਾ ਨਹੀਂ, ਇਸਰੋ ਕਿੱਦਾਂ ਆ ਗਈ ਇੱਥੇ, ਇਸਰੋ ਚ ਕਦੋਂ ਚਲਾ ਗਿਆ ਇਹ, ਮੈਂ ਹੁਣ ਕਿਵੇਂ ਜੋੜੂਗਾ? ਕਹਿੰਦਾ ਮੈਂ ਜਦੋਂ ਸਕੂਲ ਚ ਪੜ੍ਹਦਾ ਸੀ ਦੂਜੀ ਤੀਜੀ ਕਲਾਸ 'ਚ, ਪੜ੍ਹਾਈ ਵਾਲੇ ਪਾਸੇ ਮੇਰਾ ਹੱਥ ਤੰਗ ਹੀ ਸੀ, ਇਸ ਕਰਕੇ ਹਰੇਕ ਟੀਚਰ ਆ ਕੇ ਮੈਨੂੰ ਕਹਿੰਦਾ ਸੀ ਤੂੰ ਅਬ ਇਸਰੋ ਮੇਂ ਬੈਠ, ਅਬ ਇਸਰੋ ਮੇਂ, ਅਬ ਇਸਰੋ ਮੇਂ, ਅਬ ਇਸਰੋ ਮੇਂ, ਇਸਰੋ ਸੇ ਮੇਰਾ ਪੁਰਾਣਾ ਨਾਤਾ ਹੈ। ਕਹਿੰਦੇ ਅਰਵਿੰਦ ਕੇਜਰੀਵਾਲ। ਮੈਂ ਕਿਹਾ ਇਸ ਕਦਰ ਵਾਕਿਫ ਹੋ ਗਈ ਹੈ, इस कदर वाकिफ हो गई है मेरी कलम मेरे किरदार से, इस कदर वाकिफ हो गई है मेरी कलम मेरे किरदार से कि इश्क भी लिखना चाहता हूं तो इनकलाब लिखा जाता है। ਉਹਨਾਂ ਨੇ ਕਿਹਾ, ਉਹਨਾਂ ਨੇ ਮੇਰਾ ਨਾਂ ਲੈਤਾ। ਕਹਿੰਦੇ ਆਪਦੇ ਬਾਰੇ ਕੀ ਕਹੋਗੇ? ਭਗਵੰਤ ਮਾਨ। ਕਹਿੰਦੇ ਭਗਵੰਤ ਮਾਨ। ਮੈਂ ਕਿਹਾ ਜੇ ਮੈਂ ਦੇਖਾਂ ਅਮਲਾਂ ਬੱਲੇ ਤਾਂ ਕੱਖ ਨਹੀਂ ਮੇਰੇ ਪੱਲੇ, ਜੇ ਮੈਂ ਦੇਖਾਂ ਤਾਂ ਅਮਲਾਂ ਬੱਲੇ ਤਾਂ ਕੱਖ ਨਹੀਂ ਮੇਰੇ ਪੱਲੇ, ਜੇ ਮੈਂ ਦੇਖਾਂ ਲੋਕਾਂ ਦੀ ਰਹਿਮਤ ਬੱਲੇ ਤਾਂ ਬੱਲੇ ਬੱਲੇ ਬੱਲੇ। ਦੋਨੇ ਹੱਥ ਉੱਪਰ ਚੱਕ ਕੇ ਦੋ ਨਾਰੇ ਲਾ ਦਿਓ, ਇਨਕਲਾਬ ਇਨਕਲਾਬ, ਬੋਲੇ ਸੋ ਨਿਹਾਲ। 2 ਮਿੰਟ ਲਈ ਮੈਂ ਬੇਨਤੀ ਕਰੂੰਗਾ ਪਵਨ ਟੀਨੂ ਜੀ ਨੂੰ ਕਿ ਉਹ ਤੁਹਾਡਾ ਸਵਾਗਤ ਵੀ ਕਰਨਗੇ, ਧੰਨਵਾਦ ਵੀ ਕਰਨਗੇ।
ਪੰਜਾਬੀਆਂ ਦੇ, ਦੇਸ਼ ਦੇ ਹਰਮਨ ਪਿਆਰੇ, ਹਰਮਨ ਪਿਆਰੇ ਕ੍ਰਿਸ਼ਮਾਈ ਵਿਕਾਸ ਪੁਰਸ਼, ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ, ਉਹਨਾਂ ਦਾ ਕਰਤਾਰਪੁਰ ਆਉਣ ਤੇ, ਜਲੰਧਰ ਲੋਕ ਸਭਾ ਆਉਣ ਤੇ ਮੈਂ ਸਵਾਗਤ ਕਰਦਾ। ਸਰਦਾਰ ਬਲਕਾਰ ਸਿੰਘ ਜੀ, ਕੈਬਨਿਟ ਮੰਤਰੀ ਪੰਜਾਬ ਸਰਕਾਰ, ਤੇ ਆਮ ਆਦਮੀ ਪਾਰਟੀ ਦੇ ਸਾਰੇ ਅਹੁਦੇਦਾਰ ਸਾਹਿਬਾਨ, ਵਲੰਟੀਅਰ ਸਾਹਿਬਾਨ, ਉਹਨਾਂ ਦਾ ਇੱਥੇ ਪਹੁੰਚਣ ਤੇ, ਐਡੀ ਵੱਡੀ ਗਿਣਤੀ ਵਿੱਚ ਪਹੁੰਚਣ ਤੇ ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਮਾਨ ਸਾਹਿਬ, ਇਹ ਤੁਹਾਡਾ ਜਾਦੂ ਹੈ, ਤੁਹਾਡਾ ਕ੍ਰਿਸ਼ਮਾ ਹੈ। ਇਹ ਜਲੰਧਰ ਦੀ ਸੀਟ ਆ, ਜਿਹੜੇ ਵਲੰਟੀਅਰਸ, ਮਹਾਨ ਵਲੰਟੀਅਰਸ ਮਿਹਨਤੀ ਖੜੇ ਆ, ਇਹ ਤੁਸੀਂ ਜਿੱਤੋਗੇ। 13-0 ਚ ਇਹ ਜਲੰਧਰ ਵਾਲੇ ਹਿੱਸਾ ਪਾਉਣਗੇ। ਮੈਂ ਆਪ ਸਭ ਨੂੰ ਬੇਨਤੀ ਕਰਦਾ ਕਿ 1 ਜੂਨ ਸ਼ਾਮ ਦੇ 5 ਵਜੇ ਤੱਕ ਪਹਿਰਾ ਤੁਸੀਂ ਦੇ ਦਿਓ, ਫਿਰ 5 ਸਾਲ ਤੁਹਾਡੇ ਵਾਸਤੇ ਪਹਿਰਾ ਇਹ ਦਾਸ ਤੁਹਾਡਾ ਵਲੰਟੀਅਰ, ਤੁਹਾਡਾ ਸੇਵਕ ਦੇਗਾ। ਇਨਕਲਾਬ, ਇਨਕਲਾਬ! ਭਾਰਤ ਮਾਤਾ ਕੀ, ਭਾਰਤ ਮਾਤਾ ਕੀ! ਬੋਲੇ ਸੋ ਨਿਹਾਲ। ਸਰਦਾਰ ਬਲਕਾਰ ਸਿੰਘ।
ਬਹੁਤ ਹੀ ਸਤਿਕਾਰਯੋਗ ਪੰਜਾਬ ਦਾ ਮਾਨ ਸ਼ਾਨ, ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ, ਜਿਨ੍ਹਾਂ ਬਾਰੇ ਸਾਰੀ ਇਹ ਜਨਤਾ ਨੂੰ ਪਤਾ ਹੈ ਕਿ ਕੈਸੇ ਮੁੱਖ ਮੰਤਰੀ, ਪੰਜਾਬ ਦੇ ਪਹਿਲੇ ਮੁੱਖ ਮੰਤਰੀ ਜੋ ਡਿਸੀਜਨ ਮੇਕਰ ਮੁੱਖ ਮੰਤਰੀ, ਫੈਸਲਾ ਕੁਨ ਮੁੱਖ ਮੰਤਰੀ, ਜੋ ਫੈਸਲਾ ਲੈਂਦੇ ਆ ਕਾਨੂੰਨ ਦੇ ਦਾਇਰੇ 'ਚ ਵੀ ਲੈਂਦੇ ਆ ਔਰ ਪੰਜਾਬ ਦੇ ਹਿੱਤਾਂ ਵਾਸਤੇ ਲੈਂਦੇ ਆ। ਸੋ ਤੁਸੀਂ ਪੂਰੇ ਅੱਜ ਪੰਜਾਬ ਦੇ ਅੰਦਰ ਦੇਖੋ ਕਿ ਬਹੁਤ ਵੱਡੀ ਗਿਣਤੀ 'ਚ ਫੈਨ ਫੋਲੋ ਮੁੱਖ ਮੰਤਰੀ ਸਾਹਿਬ ਦੀ, ਇੰਨੀ ਦੁਨੀਆ ਪਿਆਰ ਕਰਦੀ ਕੋਈ ਅੰਤ ਕੋਈ। ਸੋ ਬਹੁਤ ਅੱਛੇ ਪੰਜਾਬ ਵਾਸਤੇ, ਭਲੇ ਵਾਸਤੇ ਕੰਮ ਮੁੱਖ ਮੰਤਰੀ ਸਾਹਿਬ ਨੇ ਦੱਸਿਆ। ਸੋ ਅੱਜ ਮੈਂ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਤੁਸੀਂ ਆਪਾਂ ਮੁੱਖ ਮੰਤਰੀ ਸਾਹਿਬ ਨੇ ਆਪਣਾ ਫਰਜ਼ ਬਣਦਾ ਸੀ ਕਰਤਾਰਪੁਰ ਵਾਸੀਆਂ ਦਾ ਕਿ ਆਪਾਂ welcome ਕਰੀਏ, ਜੀ ਆਇਆਂ ਨੂੰ ਕਰੀਏ, ਔਰ ਤੁਸੀਂ ਬਹੁਤ ਵਧੀਆ ਤਕੜਾ ਸਬੂਤ ਦਿੱਤਾ ਆਪਣੀ ਦ੍ਰਿੜਤਾ ਦਾ। ਸਾਰਿਆਂ ਦਾ ਧੰਨਵਾਦ। ਔਰ ਹੁਣ ਇੱਕ ਇੱਕ ਮੋਹਰ ਲਾ ਕੇ ਪਹਿਲੀ ਤਰੀਕ ਨੂੰ ਪਵਨ ਟੀਨੂ ਜੀ ਚੜ੍ਹਦੀ ਕਲਾ 'ਚ ਆਪਾਂ ਨੂੰ ਜਿਤਾਉਣਾ। ਪਰ ਕਰਤਾਰਪੁਰ ਵਾਸੀ ਬਹੁਤ ਵੈਲ ਐਜੂਕੇਟਡ ਹੈ, ਪੜ੍ਹੇ ਲਿਖੇ ਲੋਕ ਹੈ। ਆਪਾਂ ਰਿਸੀਵ ਵੀ ਕੀਤਾ ਤੇ ਹੁਣ ਮਾਨ ਸਾਹਿਬ ਨੂੰ ਅੱਗੇ ਸੀਐਮ ਕਰਕੇ ਆਉਣਾ। ਧੰਨਵਾਦ ਜੀ, thank you.